ਸਰ, ਮੇਰਾ ਨਾਮ ਹੈ ਪਰਮਜੀਤ, ਮੇਰੇ ਹਸਬੰਡ ਦਾ ਨਾਮ ਹੈ ਨਰੇਸ਼ ਕੁਮਾਰ ਭੱਟੀ, ਬੇਟੇ ਦਾ ਨਾਮ ਹੈ ਅਭਿਸ਼ੇਕ ਭੱਟੀ ਤੇ
ਕੀ ਹੋਇਆ ਹੈ ਜਿਹਾ ਜਿਹੜਾ ਤੁਸੀਂ ਹਸਪੀਟਲ ਆਏ ਹੋ?
ਸਰ, ਮੇਰੇ ਬੇਟੇ ਦੇ ਹਸਬੰਡ ਦੇ ਘਟਨਾ ਹੋਈ ਸੀ।
ਕੀ ਘਟਨਾ ਹੋਈ?
ਗੋਲੀ ਚਲਾਤੀ ਸੀ ਉਹਨਾਂ ਨੇ।
ਗੋਲੀਆਂ ਚਲਾਤੀਆਂ?
ਹਾਂਜੀ, ਗੋਲੀਆਂ।
ਕਿਹਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ?
ਗੋਲੀਆਂ ਉਹ ਮਨੀ ਉਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ।
ਕਿਉਂ, ਕੀ ਹੋਇਆ ਸੀ?
ਪੁਰਾਣੀ ਕੋਈ ਹੈਗੀ ਸੀ ਉਹਨਾਂ ਦੀ, ਪੁਰਾਣੀ ਕੋਈ ਲੜਾਈ ਸੀ ਹੈਗੀ।
ਤੇ ਰਾਤ ਨੂੰ ਕਿੱਥੋਂ ਆ ਰਹੇ ਸੀ?
ਦੁਕਾਨ ਤੋਂ ਆ ਰਹੇ ਸੀ ਬੰਦੇ, ਲੇਬਰ ਨੂੰ ਛੱਡ ਕੇ। ਲੇਬਰ ਛੱਡਣ ਗਏ, ਹਾਂਜੀ।
ਹਾਂਜੀ, ਲੇਬਰ ਨੂੰ ਛੱਡ ਕੇ ਆ ਰਹੇ ਤੇ ਉੱਥੇ ਮਤਲਬ ਇਹਨੇ ਇਹੋ ਜਿਹਾ ਕੀ ਹੋ ਗਿਆ ਜਿਹੜੀ ਉਹਨਾਂ ਨੇ ਗੋਲੀਆਂ ਚਲਾਤੀਆਂ?
ਪੁਰਾਣੀ ਹੈਗੀ ਦੱਸ, ਪੁਰਾਣੀ ਹੈਗੀ ਸੀ ਗੱਲ ਉਹਨਾਂ ਦੀ। ਪਿੱਛੇ ਹੀ ਝਗੜਾ ਹੋਇਆ ਸੀ ਵੱਡੇ ਬੇਟੇ ਨਾਲ, ਉਹਨਾਂ ਵੀ ਪਿੱਛੋਂ ਦੀ ਵਾਰ ਕੀਤਾ ਸੀ ਉਹਨਾਂ ਨੇ, ਮਨੀ ਨੇ ਤੇ ਉਹ ਦੂਸਰਾ ਸਾਗਰ ਹੈ, ਸਾਗਰ ਨੇ।
ਹਾਂਜੀ, ਤੇ ਤੁਸੀਂ ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਹੈ ਸਰ ਹੁਣ।
ਇਹ ਦਿਵਾਲੀ ਵਾਲੀ ਰਾਤ ਜਿਹੜਾ ਵਾ ਨਰੇਸ਼ ਕੁਮਾਰ ਤੇ ਉਹਨਾਂ ਦਾ ਬੇਟਾ ਅਭਿਸ਼ੇਕ ਜਿਹੜਾ ਪੁਤਲੀ ਘਰ 2 ਨੰਬਰ ਗਲੀ 'ਚ ਸੀ, ਤੇ ਉੱਥੇ ਜਿਹੜਾ ਉਹਨਾਂ ਤੇ ਇੱਕ ਮਨੀ ਆ, ਰਵਿੰਦਰ ਸਿੰਘ ਮਨੀ, ਨਿੱਕਾ ਸਿੰਘ ਕਲੋਨੀ ਦਾ, ਤੇ ਉਹਦਾ ਸਾਥੀ ਗੌਤਮ ਦਿੱਲਾ, ਇਹਨਾਂ ਨੇ ਜਿਹੜਾ ਉਹਨਾਂ ਨਾਲ ਝਗੜਾ ਕੀਤਾ ਤੇ ਉੱਥੇ ਉਹਨਾਂ ਨੂੰ ਜਿਹੜਾ ਗੋਲੀਆਂ ਮਾਰੀਆਂ ਗਈਆਂ। ਇਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ ਦੋਨਾਂ ਦੇ ਬਾਈ ਨੇਮ ਤੇ ਜਲਦੀ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ?
ਸੀਸੀਟੀਵੀ ਹੈਗੀ ਸਾਡੇ ਕੋਲ, ਜਿਹੜੀ ਘਟਨਾ ਵਾਪਰੀ ਸਾਰੀ ਕੈਮਰੇ 'ਚ ਕੈਦ ਹੋ ਗਈ ਆ। ਉਹ ਤੋਂ ਸਾਨੂੰ ਆਇਡੈਂਟੀਫਾਈ ਹੋਏ ਨੇ ਬੰਦੇ ਸਰ।
ਜਿਹੜੇ ਹਥਿਆਰ
ਹਮਲਾਵਰ ਦੋ ਸੀ।
ਸਰ, ਲਾਇਸੈਂਸੀ ਕਿਹੜੇ ਸੀ ਉਹਨਾਂ ਦੇ?
ਹਥਿਆਰ ਤੇ ਫਿਲਹਾਲ ਦੋਸ਼ੀ ਗ੍ਰਿਫਤਾਰ ਨਹੀਂ ਹੋਏ, ਨਾ ਹੀ ਹਥਿਆਰ ਬਰਾਮਦ ਹੋਏ ਨੇ। ਤੇ ਬਰਾਮਦੀ ਉਪਰੰਤ ਹੀ ਪਤਾ ਲੱਗੂਗਾ ਲਾਇਸੈਂਸੀ ਕਿ ਨਜਾਇਜ਼।
ਸਰ, ਪਿਛਲੇ ਦਿਨਾਂ ਜੇਲ੍ਹ ਤੋਂ ਛੁੱਟ ਕੇ ਵੀ ਆਇਆ ਸੀ ਜਿਹੜਾ ਦੋਸ਼ੀ?
ਹਾਂਜੀ, ਥੋੜੇ ਦਿਨ ਪਹਿਲਾਂ ਇਹ ਆਪਣਾ ਜ਼ਮਾਨਤ ਤੇ ਆਇਆ ਸੀ ਦੋਸ਼ੀ, ਜਿਹੜਾ ਇਹ ਮਨੀ ਹੈਗਾ, ਰਵਿੰਦਰ ਸਿੰਘ ਮਨੀ।
ਸਰ, ਕਾਰਨ ਕੀ ਸੀ ਝਗੜੇ ਦਾ?
ਕਾਰਨ ਇਹਨਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਹੈਗੀ ਸੀ, ਉਸੇ ਗੱਲੋਂ ਝਗੜਾ ਹੈ।
ਪਰਚੇ ਕਿੰਨੇ ਪਹਿਲਾਂ ਇਹਨਾਂ ਦੇ?
ਰਵਿੰਦਰ ਸਿੰਘ ਦੇ ਦੋ ਤਿੰਨ ਪਰਚੇ ਹੈਗੇ ਪਹਿਲਾਂ। ਇਹ ਆਰਮਜ਼ ਐਕਟ ਦਾ ਵਾ, ਲੜਾਈ ਝਗੜੇ ਦੇ।
ਸਰ, ਹੁਣ ਕੀ ਕਾਰਵਾਈ ਹੈ?
ਮੁਕੱਦਮਾ ਜਿਹੜਾ ਵਾ ਅਟੈਂਪਟ ਟੂ ਮਰਡਰ ਦਾ ਇਹਨਾਂ ਦਾ ਦਰਜ ਕਰ ਲਿਆ ਬਾਈ ਨੇਮ ਤੇ ਦੋਸ਼ੀਆਂ ਨੂੰ ਫੜਨ ਲਈ ਜਿਹੜਾ ਰੇਡ ਕੀਤੇ ਜਾ ਰਹੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਜ਼ਖਮੀਆਂ ਦੇ ਹਾਲਾਤ ਕਿੱਦਾਂ ਦੇ ਨੇ?
ਜ਼ਖਮੀ ਖਤਰੇ ਤੋਂ ਬਾਹਰ ਨੇ ਜੀ, ਜੇਰੇ ਇਲਾਜ ਨੇ।